ਅ, ਲਾਲਪੁਰਾ ਸਾਹਿਬ, ਇੱਕ ਪਿੱਛੇ ਜੇ ਤੁਸੀਂ ਨਾ ਐਸਐਸਪੀ ਸਾਹਿਬ ਨੂੰ ਮਿਲ ਕੇ ਤੇ ਜਿਹੜੇ ਨਸ਼ੇ ਤਸਕਰ ਸੀ ਉਹਨਾਂ ਦੀਆਂ ਫਾਈਲਾਂ ਦਿੱਤੀਆਂ ਸੀ। ਹਰ ਇੱਕ ਸ਼ਹਿਰ ਦੇ ਵਿੱਚ ਪੀਲਾ ਪੰਜਾ ਚੱਲਿਆ, ਅਜੇ ਤੱਕ ਤਰਨ ਤਾਰਨ ਦੇ ਵਿੱਚ ਪੀਲਾ ਪੰਜਾ ਨਹੀਂ ਚੱਲਿਆ। ਉਹਨਾਂ ਫਾਈਲਾਂ ਦਾ ਕੀ ਬਣਿਆ?
ਆ ਦੇਖੋ, ਜਿਹੜੀਆਂ ਅਸੀਂ ਲਿਸਟਾਂ ਦਿੱਤੀਆਂ ਨੇ ਉਹ ਐਸਐਸਪੀ ਸਾਹਿਬ ਨੂੰ ਦਿੱਤੀਆਂ ਸੀ ਕਿ ਤੁਸੀਂ ਡਰੱਗ ਵਾਲੇ ਫੜੋ, ਪਰ ਤੁਸੀਂ ਇਹ ਵੇਖੋ ਕਿ ਪਿਛਲੇ ਇੱਕ ਅ, ਡੇਢ ਦੋ ਮਹੀਨਿਆਂ ਤੋਂ ਲਗਾਤਾਰ ਆਪਣੇ ਲਾਅ ਐਂਡ ਆਰਡਰ ਦੇ ਵਿੱਚ ਲਗਾਤਾਰ ਸੁਧਾਰ ਆ ਰਿਹਾ ਵਾ ਤੇ ਜਿਹੜੇ ਕੋਈ ਫਿਰੌਤੀਆਂ ਮੰਗਦੇ ਸੀ ਜਾਂ ਤੁਸੀਂ ਵੇਖੋ ਖੁਦ ਹੀ ਕਿੰਨੇ ਪਰਚੇ ਜਿਹੜੇ ਉਹਨਾਂ ਲੋਕਾਂ ਦੇ ਕੀਤੇ ਗਏ ਆ। ਅ, ਮੈਨੂੰ ਲੱਗਦਾ ਐਨਕਾਊਂਟਰ ਵੀ ਕਾਫੀ, ਮੈਨੂੰ ਲੱਗਦਾ ਸਭ ਤੋਂ ਵੱਧ ਆਪਣੇ ਜ਼ਿਲ੍ਹੇ ਦੇ ਵਿੱਚ ਜਿੱਥੇ ਅ, ਅ, ਬਦਮਾਸ਼ਾਂ ਨੇ ਕੋਈ ਪੁਲਿਸ ਤੇ ਹਮਲੇ ਕੀਤੇ ਆ, ਪੁਲਿਸ ਨੇ ਅੱਗੋਂ ਗੋਲੀ ਚਲਾਈ ਆ, ਉਹ ਹੋਏ ਆ। ਤੇ ਅ, ਸਾਡੇ ਇੱਕ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਨਸ਼ੇ ਵਾਲਿਆਂ ਨੂੰ ਫੜਨ ਲਈ ਵੀ ਰੇਡਾਂ ਜਿਹੜੀਆਂ ਕੀਤੀਆਂ ਗਈਆਂ। ਬਾਕੀ ਅ, ਮੈਂ ਪਰਸੋਂ ਹੀ ਐਸਐਸਪੀ ਸਾਹਿਬ ਨਾਲ ਦੁਬਾਰਾ ਸੰਪਰਕ ਕੀਤਾ ਸੀ ਤੇ ਉਹ ਨਾ ਕਿਤੇ ਬਾਹਰ ਗਏ ਨੇ ਪਿਛਲੇ ਦੋ ਤਿੰਨ ਦਿਨ ਤੋਂ, ਤੇ ਆ ਕੇ ਉਹ ਸਾਰੀ ਰਿਪੋਰਟ ਦੇਣਗੇ ਕਿ ਟੋਟਲ ਕਿੰਨੇ ਲੋਕ ਅਸੀਂ ਹਲਕੇ ਤੁਹਾਡੇ ਚੋਂ ਫੜੇ ਆ ਜਿਹੜੇ ਨਾਂ ਤੁਸੀਂ ਨਸ਼ੇ ਵਾਲਿਆਂ ਦੇ ਦਿੱਤੇ ਸੀ, ਤੇ ਫਿਰ ਆਪਾਂ ਇੱਥੇ ਪ੍ਰੈਸ ਕਾਨਫਰੰਸ ਅ, ਪੀਲਾ ਪੰਜਾ ਤੇ ਬਹੁਤ ਛੇਤੀ ਚੱਲੂਗਾ ਤੇ ਚੱਲਣਾ ਵੀ ਚਾਹੀਦਾ ਤੇ ਪੂਰੇ ਜ਼ੋਰ ਨਾਲ ਚੱਲਣਾ ਚਾਹੀਦਾ।
ਪੀਲਾ ਪੰਜਾ ਕਦੋਂ ਤੱਕ ਚੱਲ ਜਾਏਗਾ?
ਗੱਲ ਇੱਕ ਇੱਕ ਗੱਲ ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮੰਤਰੀ ਪੰਜਾਬ ਨੂੰ ਵਧਾਈ ਦਿੰਦਾ ਕਿ ਚਲੋ ਪੀਲੇ ਪੰਜੇ ਦੀ ਗੱਲ ਚੱਲੀ ਤਾਂ ਸਹੀ, ਸ਼ੁਰੂਆਤ ਤੇ ਹੋਈ ਤੇ ਗਾਂਹ ਇਹ ਚੀਜ਼ਾਂ ਦੀ ਜਿਹੜੀ ਹੋਰ ਅ, ਆਪਾਂ ਕੋਸ਼ਿਸ਼ ਕਰਾਂਗੇ ਕਿ ਅ,
ਸ਼ੁਰੂਆਤ ਹੋਈ।
ਇੱਕ ਤੁਹਾਡੇ ਵੱਲੋਂ ਸਰਪੰਚ ਵੀ ਕਹਿੰਦੇ ਕਿ ਅਹ, ਸਿਫਾਰਸ਼ ਲੈ ਕੇ ਚਲਾ ਗਿਆ, ਪਹਿਲਾਂ ਤੇ ਮਤੇ ਪਾਤੇ, ਉਸ ਤੋਂ ਬਾਅਦ ਕਹਿੰਦਾ ਕਿ ਇਹਨੂੰ ਮੈਂ
ਅ, ਬਿਲਕੁਲ, ਜਦੋਂ ਫਿਰ ਸਰਪੰਚ ਗਿਆ ਪਿੰਡਾਂ, ਮੈਂ ਉੱਥੇ ਵੀ ਸਟੇਜ ਤੇ ਵੀ ਬੋਲਿਆ, ਸਰਪੰਚ ਤੇ ਨੰਬਰਦਾਰ ਦੋਵੇਂ ਚਲ ਗਏ ਸੀ ਤੇ ਮੈਨੂੰ ਐਸਐਚਓ ਸਾਹਿਬ ਦਾ ਫੋਨ ਆਇਆ ਵੀ ਇੱਕ ਪਾਸੇ ਤੇ ਸਰਪੰਚਾਂ ਨੇ ਮਤੇ ਪਾਏ ਆ ਤੇ ਇੱਕ ਪਾਸੇ ਛਡਾਉਣ ਆਏ, ਕੀ ਕਰੀਏ? ਮੈਂ ਕਿਹਾ ਇਹਨਾਂ ਨੂੰ ਅੰਦਰ ਦੇ ਦੇ, ਤੇ ਉਹ ਜਿਹੜੇ ਛਡਾਉਣ ਗਏ ਉਹ ਜੇਲ੍ਹ ਦੇ ਅੰਦਰ। ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਇੱਕ ਪਿੰਡ ਦਾ ਸਭ ਤੋਂ ਮਾਤੜ ਬੰਦਾ ਜਿਹੜਾ ਉਹ ਛਡਾ ਕੇ ਲੈ ਕੇ ਆਇਆ ਵੀ ਗਾਂਹ ਗਲਤੀ ਨਾ ਕਰਿਓ, ਅੱਜ ਤੁਹਾਨੂੰ ਮੈਂ ਛਡਾ ਕੇ ਲੈ ਚੱਲਿਆ ਜੇ। ਸਰਪੰਚ ਨੂੰ ਵੀ ਕੋਈ ਹੋਰ ਛਡਾਉਣਾ ਪੈ ਗਿਆ। ਤੇ ਇੱਕ ਹੋਰ ਗੱਲ ਸੁਣੋ, ਉਹ ਜਦੋਂ ਅੰਦਰ ਸੀ ਤੇ ਜਿਹੜਾ ਨਸ਼ੇ ਵਾਲਾ ਉਹਨੂੰ ਬਾਹਰ ਕੱਢ ਕੇ ਨਾ ਤੇ ਉਹਨੂੰ ਇਹ ਪੁੱਛਣ ਲਾਤਾ ਵੀ ਤੂੰ ਨਸ਼ੇ ਵਾਲੇ ਨੂੰ ਕਿਹਾ ਵੀ ਤੂੰ ਸਰਪੰਚ ਨੂੰ ਪੁੱਛ ਜੀ ਤੁਹਾਨੂੰ ਕਾਹਤੋਂ ਫੜਿਆ, ਇੰਨਾ ਜਲੀਲ ਕੀਤਾ ਗਿਆ ਵਾ।
ਹਾਂ।
ਤੇ ਉਹ ਅੱਗੋਂ ਆਖਣ ਵੀ ਅਸੀਂ ਤੈਨੂੰ ਛਡਾਉਣਾ ਆਇਆ ਨਾ, ਮੈਨੂੰ ਕਿਉਂ ਛਡਾਉਣਾ ਆਇਆ ਨਾ, ਤੂੰ ਨਸ਼ਾ ਵੇਚਦਾ। ਤੇ ਆਹ ਵੇਖ ਲਓ ਹਾਲ ਮਤਲਬ। ਤੇ ਅਸੀਂ ਵੇਖੋ ਦਿਲੋਂ ਕੋਸ਼ਿਸ਼, ਹਾਲਾਂਕਿ ਇੱਕ ਐਮਐਲਏ ਨਹੀਂ ਤੇ ਕਹਿੰਦਾ ਮੇਰਾ ਸਰਪੰਚ ਤੇ ਅਗਲੀ ਵਾਰੀ ਭਾਜੂ ਆ, ਮੈਂ ਤੇ ਪਿੰਡੋਂ ਕੋਈ ਦੋ ਚਾਰ ਸੌ ਮੇਰੀ ਪੰਜ ਸੌ ਹਜ਼ਾਰ ਦੋ ਹਜ਼ਾਰ ਵੋਟ ਘਟਾ ਦੂਗਾ। ਆਪਾਂ ਵੋਟ ਦੀ ਪਰਵਾਹ ਨਹੀਂ ਕੀਤੀ, ਆਪਾਂ ਬੱਚਿਆਂ ਦੀ ਪਰਵਾਹ ਕਰਨੀ ਆ। ਕੁਰਸੀ ਰੱਬ ਨੇ ਦਿੱਤੀ ਆ, ਕੁਰਸੀਆਂ ਦੇਣ ਵਾਲੇ ਲੋਕ ਹੁੰਦੇ ਆ। ਤੇ ਆਪ ਇਹਦੇ ਨਾਲ ਇੱਕ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਮੈਸੇਜ ਦਿੱਤਾ। ਹੁਣ ਸਾਡੇ ਸਾਰੇ ਸਰਪੰਚ ਵਧੀਆ ਵਾ, ਇੱਕ ਬੰਦੇ ਕਰਕੇ ਅਸੀਂ ਆਪਣੇ ਸਰਪੰਚ ਥੋੜ੍ਹਾ ਬਦਨਾਮ ਕਰਾ ਲੈਣੇ ਆ ਵੀ ਸਰਪੰਚ ਜਿਹੜੇ ਉਹ ਛਡਾਉਂਦੇ ਆ ਜਾਂ ਸਰਕਾਰ ਥੋੜ੍ਹਾ ਬਦਨਾਮ ਕਰ ਲੈਣੀ।
ਐਮਐਲਏ ਸਾਹਿਬ, ਲਗਾਤਾਰ ਜਿਹੜੇ ਤੁਹਾਡੀ ਸਰਕਾਰ ਦੇ ਬਣੇ ਸਰਪੰਚ, ਉਹਨਾਂ ਤੇ ਲਗਾਤਾਰ ਗੋਲੀਆਂ ਚੱਲਦੀਆਂ ਪਈਆਂ ਨੇ।
ਦੇਖੋ, ਜਿਹੜੀਆਂ ਇਹ ਚੀਜ਼ਾਂ ਨਾ ਇਹ ਇਕੱਲੇ ਸਾਡੇ ਨਹੀਂ, ਇਹ ਅਕਾਲੀ ਦਲ ਕਾਂਗਰਸ ਵੇਲੇ ਵੀ, ਜੇ ਤੁਸੀਂ ਅੱਜ ਵੀ ਗੂਗਲ ਕਰੋਗੇ ਤੇ ਹੁਣ ਤੇ ਜ਼ਮਾਨਾ ਵਾ ਇੰਟਰਨੈਟ ਦਾ, ਤੇ ਪਹਿਲਾਂ ਵੀ ਬੜੀਆਂ ਗੋਲੀਆਂ ਚੱਲਦੀਆਂ ਰਹੀਆਂ ਵਾ, ਅਸੀਂ ਤੇ ਫਿਰ ਵੀ ਬੜਾ ਕੁਝ ਕੰਟਰੋਲ ਕਰ ਲਿਆ ਵਾ। ਸੋ ਵੇਖੋ ਕਿਸੇ ਵੇਲੇ ਕਿਸੇ ਦਾ ਅਹ, ਕੀ ਕਾਰਨ ਹੈ ਉੱਤੇ ਗੋਲੀ ਚੱਲਣ ਦੇ ਉੱਤੇ ਵੀ ਨਿਰਭਰ ਕਰਦਾ ਹੈ। ਤੇ ਬਾਕੀ ਜਿੱਥੇ ਵੀ ਚੱਲਦੀ, ਚਾਹੇ ਉਹ ਸਰਪੰਚ ਦੇ ਚੱਲੇ, ਚਾਹੇ ਮੈਂਬਰ ਦੇ ਚੱਲੇ, ਚਾਹੇ ਕਿ ਆਮ ਬੰਦੇ ਤੇ ਵੀ ਚੱਲੇ, ਤੇ ਸਰਕਾਰ ਜਿਹੜੀ ਆ ਉਹਨੂੰ ਪੂਰਾ ਟਰੇਸ ਕਰਦੀ ਆ ਤੇ ਉਹ ਜਿਹੜੇ ਦੋਸ਼ੀ ਉਹਨੂੰ ਜੇਲ੍ਹਾਂ ਪਿੱਛੇ ਅਹ, ਪਹੁੰਚਾਉਂਦੇ ਆ।
Thank you ਜੀ,
Lalpura Sahib, ਬੀਤੇ ਦਿਨੀ ਤੁਸੀਂ ਇੱਕ ਮੰਗ ਵਿਧਾਨ ਸਭਾ 'ਚ ਰੱਖੀ ਸੀ ਵੀ ਗੋਇੰਦਵਾਲ ਸਾਹਿਬ ਨੂੰ ਮੈਡੀਕਲ ਕਾਲਜ ਦਿੱਤਾ ਜਾਵੇ, ਕੀ ਭਰੋਸਾ ਦਿੱਤਾ ਜੀ?
ਧੰਨਵਾਦ ਜੀ।
ਉਦੋਂ ਨਾ ਅ, ਅ, ਡਾਕਟਰ ਸਾਹਿਬ ਨੇ ਕਿਹਾ ਸੀ ਪਹਿਲਾਂ ਕਪੂਰਥਲੇ ਬਣਾ ਲੈਣ ਦਿਓ, ਉਹ ਤੋਂ ਬਾਅਦ 'ਚ ਆਪਾਂ ਇੱਥੇ ਵੀ ਜਿਹੜਾ ਕਰਾਂਗੇ।